ਕੇਂਦਰ ਸਰਕਾਰ ਵੱਲੋਂ ਅਲਾਟ ਕੀਤੀ ਜ਼ਮੀਨ ਤੇ ਧਨਾਢ ਪਰਿਵਾਰਾਂ ਤੇ ਕਬਜ਼ਾ ਕਰਨ ਦੇ ਲੱਗੇ ਦੋਸ਼। ਗਰੀਬ ਪਰਿਵਾਰਾਂ ਦੇ ਹੱਕ ਵਿੱਚ ਆਈ ਪੰਜਾਬ ਕਿਸਾਨ ਯੂਨੀਅਨ ਬਾਗੀ। ਜ਼ਿਲ੍ਹਾ ਕਪੂਰਥਲਾ ਦੇ ਪਿੰਡ ਕਿਸ਼ਨ ਸਿੰਘ ਵਾਲਾ 'ਚ 1955 ਵਿੱਚ ਕੇਂਦਰ ਸਰਕਾਰ ਵੱਲੋਂ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਨੂੰ ਜੀਵਨ ਬਸਰ ਕਰਨ ਲਈ ਤਕਰੀਬਨ 86 ਏਕੜ ਜ਼ਮੀਨ ਲਗਭਗ 8-10 ਪਰਿਵਾਰਾਂ ਨੂੰ ਦਿੱਤੀ ਗਈ, ਜੋ ਬਿਆਸ ਦਰਿਆ ਦੇ ਕਿਨਾਰੇ ਤੋਂ ਧੁੱਸੀ ਬੰਨ੍ਹ ਦੇ ਵਿਚਕਾਰ ਅਲਾਟ ਹੋਈ ਸੀ। ਪਰੰਤੂ ਹੁਣ ਉਹਨਾਂ ਪਰਿਵਾਰਾਂ ਨੇ 90 ਦੇ ਦਹਾਕੇ ਦੌਰਾਨ ਪੰਜਾਬ ਦੇ ਵਿਗੜੇ ਮਾਹੌਲ ਦਾ ਫਾਇਦਾ ਚੁੱਕਦੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਮਿਲ ਜਾਅਲੀ ਰਜਿਸਟਰੀਆਂ ਕਰਵਾਉਣ ਦੇ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਗਗੜੇਵਾਲ ਦੇ ਵਿਅਕਤੀ ਉੱਪਰ ਕਥਿਤ ਤੌਰ ਤੇ ਦੋਸ਼ ਲਗਾਏ ਹਨ। ਉਹਨਾਂ ਕਿਹਾ ਕਿ ਸਾਡੇ ਪੀੜਤ ਪਰਿਵਾਰਾਂ ਵੱਲੋਂ ਤਕਰੀਬਨ 30 ਸਾਲਾਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਪਰੰਤੂ ਜ਼ਿਲ੍ਹਾ ਪ੍ਰਸ਼ਾਸਨ ਦੀ ਮਿਲੀ ਭੁਗਤ ਤੇ ਸਿਆਸੀ ਦਬਾਅ ਕਾਰਨ ਮਾਮਲਾ ਕਿਸੇ ਪਾਸੇ ਲੱਗਦਾ ਨਜ਼ਰ ਨਹੀਂ ਆਉਂਦਾ। ਇਸ ਸਮੇਂ ਪੰਜਾਬ ਕਿਸਾਨ ਯੂਨੀਅਨ ਬਾਗੀ ਦੇ ਸੂਬਾ ਜਨਰਲ ਸਕੱਤਰ ਗੁਰਦੀਪ ਸਿੰਘ ਭੰਡਾਲ, ਸੂਬਾ ਸਲਾਹਕਾਰ ਸੁਖਦੇਵ ਸਿੰਘ ਖੀਰਾਂਵਾਲੀ ਨੇ ਕਿਹਾ ਕਿ ਜੇਕਰ ਉਕਤ ਮਾਮਲੇ ਨੂੰ ਜਲਦ ਪਾਰਦਰਸ਼ੀ ਢੰਗ ਨਾਲ ਹੱਲ ਨਾ ਕੀਤਾ ਤਾਂ ਤਿੱਖੇ ਸੰਘਰਸ਼ ਉਲੀਕੇ ਜਾਣਗੇ ਤੇ ਇਹਨਾਂ ਸੰਘਰਸ਼ਾਂ ਦੇ ਨਿਕਲਦੇ ਸਿੱਟੇ ਦਾ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਤਰਨਤਾਰਨ ਹੋਵੇਗਾ। Special News ਪੰਜਾਬੀ ਲਈ ਸ਼ੁਭਮ ਲੱਕੀ ਦੀ ਖਾਸ ਰਿਪੋਰਟ।
ਇਹ ਪੈਸੇ ਦਾ ਵਾ। 2-2 ਲੱਖ ਰੁਪਈਆ ਮੰਗਣ ਡਏ ਆ ਵਕੀਲ ਸਾਹਿਬ, ਤੇ ਅਸੀਂ ਕਿੱਥੋਂ ਦਈਏ ਜੀ? ਦਿਹਾੜੀ ਕਰਕੇ ਤੇ ਨਿਆਣਿਆਂ ਨੂੰ ਰੋਟੀਆਂ ਖਵਾਈਏ ਕਿ ਜਾਂ ਉਹਨਾਂ ਨੂੰ 2-2 ਲੱਖ ਰੁਪਈਆ ਕਿੱਥੋਂ ਇਕੱਠਾ ਕਰਾਂਗੇ? ਆਹ ਵੇਖ ਲਓ ਸਾਡੀ ਕੰਡੀਸ਼ਨ ਕਿਹੋ ਜਿਹੀ ਆ। ਅਸੀਂ 2 ਲੱਖ ਰੁਪਈਆ ਦੇ ਸਕਦੇ ਆ? ਕਿੱਥੋਂ ਮਹਿਕਮੇ ਜਾ ਕੇ ਤੇ ਅਸੀਂ ਕੇਸ ਲੜ ਲਈਏ ਜੀ?
ਕੀ ਤੁਹਾਡੀ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ
ਪ੍ਰਸ਼ਾਸਨ ਨੂੰ ਸਭ ਆਦਰ ਸਾਡੀ ਬੇਨਤੀ ਇਹੋ ਹੀ ਆ ਵੀ ਵੇਖੋ, ਇਹ ਸੈਂਟਰ ਸਰਕਾਰ ਨੇ ਪੈਲੀ ਸਾਨੂੰ ਅਲਾਟ ਕੀਤੀ ਆ ਅੱਠਾਂ ਘਰਾਂ ਨੂੰ, ਤੇ ਇਹ ਇੱਕੋ ਬੰਦਾ ਹੀ ਇੰਨਾ ਧੱਕਾ ਕੀਤਾ ਮਹਿਕਮੇ ਨਾਲ ਰਲ ਕੇ। ਤੇ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ ਔਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹੋ ਬੇਨਤੀ ਆ ਵੀ ਹੋਰ ਤੇ ਕੰਮ ਬਹੁਤ ਵੇਖ ਰਹੇ ਹੋ, ਇਸੇ ਕਰਕੇ ਹੀ ਤੁਹਾਨੂੰ ਭਰਾਵਾਂ ਨੂੰ ਬੇਨਤੀ ਕੀਤੀ ਕਿ ਸਾਡੀ ਕੋਈ ਆਵਾਜ਼ ਉਠਾਈ ਜਾਵੇ, ਕੋਈ ਸਾਡਾ ਭਲਾ ਹੋ ਜਾਵੇ ਕਿਸੇ ਤਰੀਕੇ ਨਾਲ। ਸਾਨੂੰ ਇਹੋ ਹੀ ਆ ਵੀ ਮਤਲਬ ਜਾਂ ਡੀਸੀ ਸਾਹਿਬ, ਸਾਡੇ ਕੋਲ ਕਾਗਜ਼ ਹੈਗੇ ਆ ਜੀ, ਉਸਾਂ ਕਾਗਜ਼ਾਂ ਨੂੰ ਬਹਾਲ ਕਰਕੇ ਸਾਨੂੰ ਬਹਾਇਆ ਜਾਵੇ, ਕਬਜ਼ਾ ਦਵਾਇਆ ਜਾਵੇ।
ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ।
ਭੰਡਾਲ ਸਾਹਿਬ, ਅੱਜ ਜਿਹੜੀ ਕਾਨਫਰੰਸ ਹੋ ਰਹੀ ਆ, ਪਿੰਡ ਵਾਲਿਆਂ ਦਾ ਕਹਿਣਾ ਕਾਫੀ ਧੱਕਾ ਹੋ ਰਿਹਾ ਵਾ, ਕਿਸੇ ਯਾਨੀ ਕਿ ਸ਼ਾਹੂਕਾਰ ਵੱਲੋਂ ਉਹਨਾਂ ਦੀ ਜ਼ਮੀਨ ਨੱਪੀ ਗਈ ਆ। ਇਹ ਗਰੀਬ ਜਿਹੜੇ ਦਿਹਾੜੀਦਾਰ ਬੰਦੇ ਆ, ਕਾਫੀ ਤਸ਼ੱਦਦ 'ਚ ਰਹਿ ਰਹੇ ਨੇ। ਹਾਂਜੀ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਿਛਲੇ ਦਿਨੀਂ ਪਿੰਡ ਕਿਸ਼ਨ ਸਿੰਘ ਵਾਲਾ, ਜ਼ਿਲ੍ਹਾ ਕਪੂਰਥਲਾ ਦੇ ਜਿਹੜੇ ਕੁਝ ਵਸਨੀਕ ਮੇਰੇ ਕੋਲੇ ਆਏ ਸੀਗੇ ਤੇ ਇਹਨਾਂ ਨੇ ਸਾਰੇ ਜਿਹੜੇ ਕਾਗਜ਼ ਪੱਤਰ ਆ ਸਾਰੇ ਦਿਖਾਏ ਸੀਗੇ। ਉਹਦੇ ਵਿੱਚ ਇਹ ਤੁਹਾਨੂੰ ਦੱਸਣਾ ਚਾਹੂੰਗਾ ਇੱਥੇ ਕਿ ਜਿਹੜੀ ਇਹ ਪੂਰੀ ਦੀ ਪੂਰੀ ਬੈਲਟ ਹੈ, ਬੇਟ ਦਾ ਇਲਾਕਾ ਹੈ, ਜਿਹੜੀ ਇਹ ਸੁਲਤਾਨਪੁਰ ਤੱਕ ਜਾਂਦੀ ਹੈ ਸਾਰੀ ਜ਼ਮੀਨ, ਇਹ ਸੈਂਟਰ ਸਰਕਾਰ ਦੀ ਜ਼ਮੀਨ ਸੀਗੀ। ਪਰੰਤੂ ਕੁਝ ਧਨਾਢ ਲੋਕਾਂ ਵੱਲੋਂ ਜਿਹੜੀ ਧੋਖਾਧੜੀ ਦੇ ਨਾਲ ਉਹਨਾਂ ਵੱਲੋਂ ਜਿਹੜੀ ਹੈਗੀ ਆ ਇਸ ਜ਼ਮੀਨ ਦੀਆਂ 1996 ਜਾਂ 92, 93 ਦੇ ਵਿੱਚ ਜਿਹੜੀਆਂ ਰਜਿਸਟਰੀਆਂ ਕਰਵਾਈਆਂ ਜਾਂਦੀਆਂ, ਜਦ ਕਿ ਇਹ ਜਿਹੜੇ ਅੱਠ ਪਰਿਵਾਰ ਨੇ ਉਹਨਾਂ ਨੂੰ ਇਹ ਜ਼ਮੀਨ ਅਲਾਟ ਹੋਈ ਸੀ। ਮੈਂ ਤੁਹਾਨੂੰ ਡਾਕੂਮੈਂਟ ਵੀ ਦਿਖਾਉਣਾ ਚਾਹੂੰਗਾ ਕਿ ਇਹਦੇ ਵਿੱਚ ਸ਼ਰੇਆਮ ਇਹ ਲਿਖਿਆ ਕਿ ਇਹ ਸ਼ਾਮਲਾਟ ਸੀਗੀ ਤੇ ਜਿਹੜੀਆਂ ਇਹ ਸਾਰੇ ਪਰਿਵਾਰਾਂ ਨੂੰ ਜਿਹੜੀ ਜ਼ਮੀਨ ਇਹ ਜਿਹੜੀ ਸੀਗੀ ਉਹ ਦਿੱਤੀ ਗਈ ਸੀਗੀ। ਪਰੰਤੂ ਕੁਝ ਧਨਾਢ ਲੋਕਾਂ ਵੱਲੋਂ ਸਰਕਾਰ ਦੇ ਨਾਲ ਰਲ ਕੇ ਜਿਹੜਾ ਉਹ ਪੰਜਾਬ ਦਾ ਕਾਲਾ ਦੌਰ ਸੀਗਾ, ਉਸ ਸਮੇਂ ਜਿਹੜਾ ਹੈਗਾ ਵਾ ਇਹਨਾਂ ਨੂੰ ਡਰਾ ਧਮਕਾ ਕੇ ਉਸ ਜ਼ਮੀਨ ਦਾ ਜਿਹੜਾ ਮਾਲਕੀ ਹੱਕ ਇਹਨਾਂ ਕੋਲ ਖੋਹਿਆ ਗਿਆ। ਪਰੰਤੂ ਇੱਥੇ ਇੱਕ ਸਵਾਲ ਇਹ ਵੀ ਬਣਦਾ ਕਿ ਜਿਹੜਾ ਪ੍ਰਸ਼ਾਸਨ ਕੀ ਕਰ ਰਿਹਾ ਵਾ, ਜਦ ਕਿ ਜਿਹੜੀਆਂ ਕੇਂਦਰ ਸਰਕਾਰ ਦੀਆਂ ਜ਼ਮੀਨਾਂ ਨੇ, ਚਾਹੇ ਉਹ ਸੁਲਤਾਨਪੁਰ ਦੀ ਗੱਲ ਕਰ ਲਈਏ, ਤਲਵੰਡੀ ਚੌਧਰੀਆਂ ਦੀ ਗੱਲ ਕਰ ਲਈਏ, ਪਿੱਛੇ ਆਪਾਂ ਢਿਲਵਾਂ ਨਡਾਲਾ ਤੱਕ ਦੀ ਗੱਲ ਕਰ ਲਈਏ, ਜਿਹੜੀਆਂ ਸੈਂਟਰ ਦੀਆਂ ਜ਼ਮੀਨਾਂ ਨੇ ਇਹਨਾਂ ਦੀਆਂ ਰਜਿਸਟਰੀਆਂ ਤਾਂ ਹੋ ਹੀ ਨਹੀਂ ਸਕਦੀਆਂ ਕਿਉਂਕਿ ਜ਼ਮੀਨਾਂ ਸਾਰੀਆਂ ਸਰਕਾਰੀ ਨੇ। ਪਰ ਜਿਹੜੇ ਉਹ ਕਾਨਗੋ, ਪਟਵਾਰੀ, ਤਹਿਸੀਲਦਾਰ ਸੀਗੇ ਜਾਂ ਡੀਸੀ ਲੈਵਲ ਦੇ ਬੰਦੇ ਸੀਗੇ ਜਾਂ ਕੋਈ ਵੀ ਆਲਾ ਅਧਿਕਾਰੀ ਸੀ, ਕਿਉਂਕਿ ਰਕਬਾ ਬਹੁਤ ਵੱਡਾ ਏ, ਜਿਹੜਾ ਧੂਸੀ ਬੰਨ੍ਹ ਤੇ ਐਡਵਾਂਸ ਬੰਨ੍ਹ ਦੇ ਵਿਚਲਾ ਕੁਛ ਰਕਬਾ ਤੇ ਐਡਵਾਂਸ ਬੰਨ੍ਹ ਤੋਂ ਬਾਹਰਲਾ ਰਕਬਾ ਜਿਹੜਾ ਹੈਗਾ ਲਗਭਗ 86 ਕਿੱਲੇ ਦੀ ਇਹ ਜ਼ਮੀਨ ਬਣਦੀ ਹੈ। ਉਹਨਾਂ ਦੇ ਉੱਪਰ ਵੀ ਕੋਈ ਕਾਰਵਾਈ ਅੱਜ ਤੱਕ ਅਮਲ ਵਿੱਚ ਨਹੀਂ ਲਿਆਂਦੀ ਗਈ। ਸੋ ਅਸੀਂ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਅੱਠ ਪਰਿਵਾਰ ਨੇ ਇਹਨਾਂ ਨੂੰ ਇਹਨਾਂ ਦਾ ਬਣਦਾ ਹੱਕ ਦਿਵਾਇਆ ਜਾਵੇ। ਦੂਸਰੀ ਗੱਲ ਆ ਕਿ ਜਿਹੜੇ ਆਲਾ ਅਧਿਕਾਰੀ ਹੈਗੇ, ਚਾਹੇ ਇਸ ਜਿਹੜਾ ਹੈਗਾ ਪੂਰੇ ਦਾ ਪੂਰਾ ਘਪਲਾ ਹੋਇਆ ਉਹਦੇ ਵਿੱਚ ਸ਼ਾਮਲ ਨੇ, ਚਾਹੇ ਉਹ ਪਟਵਾਰੀ ਨੇ, ਤਹਿਸੀਲਦਾਰ ਨੇ, ਕਾਨਗੋ ਨੇ, ਉਹਨਾਂ ਸਾਰਿਆਂ ਦੇ ਉੱਪਰ, ਕਿਉਂਕਿ ਇਹ ਜਿਹੜੀਆਂ ਰਜਿਸਟਰੀਆਂ ਨੇ ਇਹ ਬੰਦਿਆਂ ਨੇ ਆਪ ਤਾਂ ਕਿਸੇ ਨੇ ਕਰ ਨਹੀਂ ਲਈਆਂ, ਇਹ ਕਿਸੇ ਨਾ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਮਾਲ ਵਿਭਾਗ ਦੇ ਅਧਿਕਾਰੀ ਉਹਨਾਂ ਵੱਲੋਂ ਕੀਤੀਆਂ ਗਈਆਂ। ਉਹਨਾਂ ਦੇ ਉੱਪਰ ਵੀ, ਚਾਹੇ ਉਹ ਰਿਟਾਇਰ ਵੀ ਅੱਜ ਹੋ ਚੁੱਕੇ ਹੋਣਗੇ, ਉਹਨਾਂ ਦੇ ਉੱਪਰ ਵੀ ਜਿਹੜੀਆਂ ਹੈਗੀਆਂ ਕਾਰਵਾਈਆਂ ਬਣਦੀਆਂ ਨੇ, ਕਿਉਂਕਿ ਘਪਲਾ ਬਹੁਤ ਵੱਡਾ ਏ। ਇਹ ਇਕੱਲਾ ਇੱਥੇ ਨਹੀਂਗਾ, ਸੁਲਤਾਨਪੁਰ ਦੇ ਵਿੱਚ ਬਹੁਤ ਇਦਾਂ ਦੇ ਮਸਲੇ ਜਿਹੜੇ ਹੈਗੇ ਉਹ ਚੱਲਦੇ ਆ, ਤਲਵੰਡੀ ਚੌਧਰੀਆਂ ਦੇ ਵਿੱਚ ਬਹੁਤ ਇਦਾਂ ਦੇ ਮਸਲੇ ਚੱਲਦੇ ਆ, ਜਿੱਥੇ ਕਿ ਜਿਹੜਾ ਕੁਛ ਧਨਾਢ ਲੋਕਾਂ ਵੱਲੋਂ ਉਹਨਾਂ ਸਮਿਆਂ ਦੇ ਵਿੱਚ ਜਦੋਂ ਪੰਜਾਬ ਦਾ ਕਾਲਾ ਦੌਰ, ਮੈਂ ਪਹਿਲਾਂ ਦੱਸ ਕੇ ਹਟਿਆ ਕਿ ਉਦੋਂ ਇਹਨਾਂ ਨੇ ਸਾਰਾ ਕੁਝ ਕੀਤਾ। ਸੋ ਅਸੀਂ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਅਸੀਂ ਤਰਨਤਾਰਨ ਦੇ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਉੱਥੋਂ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਬਾਅਦ ਵਿੱਚ ਤੁਸੀਂ ਕਹਿੰਦੇ ਕਿ ਜਿਹੜੇ ਕਿਸਾਨ ਜਥੇਬੰਦੀਆਂ ਉਹ ਸੜਕਾਂ ਜਾਮ ਕਰਦੀਆਂ। ਪਰ ਜਿੰਨੀ ਦੇਰ ਤੱਕ ਇਹਨਾਂ ਸਾਡੇ ਜਿਹੜੇ ਵੀਰ ਨੇ ਇਹਨਾਂ ਨੂੰ ਆਪਣਾ ਹੱਕ ਨਹੀਂ ਮਿਲਦਾ, ਉਨੀ ਦੇਰ ਤੱਕ ਜਥੇਬੰਦਕ ਤੌਰ ਤੇ ਚਾਹੇ ਸਾਨੂੰ ਆਪਣੇ ਲੈਵਲ ਤੇ ਹੋਵੇ ਜਾਂ ਸਾਡੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਮੀਟਿੰਗ ਲਾ ਕੇ ਜਿਹੜਾ ਹੈਗਾ ਵਾ ਇਹਨਾਂ ਦੇ ਹੱਕ ਵਿੱਚ ਖੜਨਾ ਪਵੇ। ਅਸੀਂ ਚਾਹੇ ਕੋਈ ਰੋਡ ਜਾਮ ਕਰੀਏ, ਕੋਈ ਡੀਸੀ ਆਫਿਸ ਦਾ ਘਿਰਾਓ ਕਰੀਏ, ਕੋਈ ਤਹਿਸੀਲਦਾਰ ਦਾ ਘਿਰਾਓ ਕਰੀਏ, ਉਹ ਫਿਰ ਅਸੀਂ ਜਿਹੜਾ ਅਗਲਾ ਐਕਸ਼ਨ ਹੋਊਗਾ।